ਜਿਨ੍ਹਾਂ ਦੇ ਸਾਰੇ ਖਾਨਦਾਨ ਨੇ ਵੀ ਸ਼ਹਾਦਤ ਦਿੱਤੀ, ਤੇ ਅੱਜ ਅਸੀਂ ਉਸ ਸ਼ਹਾਦਤ ਨੂੰ ਸਿਰਫ ਗਾਣਿਆਂ ਤੱਕ ਮਹਦੂਦ ਕਰ ਲਿਆ।
ਹੂੰ, ਇਹ ਹਕੀਕਤ ਹੈ।
ਅਸੀਂ ਉਸ ਸ਼ਹਾਦਤ ਨੂੰ ਇੱਕ ਰਸਮ ਸਮਝਣ ਲੱਗ ਪਏ ਹਾਂ।
ਬਿਲਕੁਲ ਸਹੀ ਗੱਲ ਹੈ।
ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਇੱਕ ਮੁਸਲਮਾਨ ਮੌਲਾਨਾ ਸਾਹਿਬ ਆਪਣੀ ਕਥਾ ਵਿੱਚ ਦੱਸ ਰਹੇ ਹੈ ਕਿ ਗੁਰੂ ਗੋਬਿੰਦ ਸਿੰਘ ਉਹ ਪੰਜਾਬ ਦੀ ਵਾਹਦ ਸ਼ਖਸੀਅਤ ਹੈਗੀ ਹੈ ਜਿਨ੍ਹਾਂ ਦੇ ਵਾਲਦ ਸਾਹਿਬ ਵੀ ਸ਼ਹੀਦ ਹੋਏ ਤੇ ਅੱਗੇ ਉਹਨਾਂ ਦਾ ਪੂਰਾ ਪਰਿਵਾਰ ਵੀ ਸ਼ਹੀਦ ਹੋਇਆ। ਤੇ ਅੱਜ ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਵੈ, ਤੇ ਉਹ ਸਿੱਖਾਂ ਕੋਲ ਇੱਕ ਸਵਾਲ ਪੁੱਛ ਰਿਹਾ ਵੈ ਕਿ ਕੀ ਕਥਾ ਸੁਣਨਾ, ਸ਼ਹੀਦੀ ਉੱਤੇ ਬਣੇ ਡਰਾਮੇ ਤੇ ਗਾਣੇ ਦੇਖਣ ਦੇ ਨਾਲ ਹੀ ਜਿਹੜੇ ਸ਼ਹੀਦ ਹੋਏ ਹੈ ਉਹਨਾਂ ਨੂੰ ਸਲਾਮ ਪੇਸ਼ ਕਰਨ ਡਏ ਹੈ, ਉਹਨਾਂ ਸ਼ਹੀਦਾਂ ਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਕਰਨ ਡਏ ਹੈ? ਕੀ ਸਿਰਫ ਇਹੀ ਤਰੀਕਾ ਵੈ? ਸ਼ਹੀਦੀ ਦਾ ਅਸਲ ਕੀ ਮਕਸਦ ਸੀ, ਇਹ ਮੌਲਾਨਾ ਸਾਹਿਬ ਅੱਜ ਦੀ ਕਥਾ ਵਿੱਚ ਦੱਸ ਰਹੇ ਹੈ। ਅਸੀਂ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਇਹ ਜਿਹੜਾ ਸ਼ਹਾਦਤ ਦਾ ਮਹੀਨਾ ਹੈ,
ਬਿਲਕੁਲ।
ਸਿਰਫ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਨਾਨਕ ਨਾਮ ਲੇਵਾ ਜਿਹੜੇ ਲੋਕ ਨੇ, ਉਹ ਦਸਮ ਪਿਤਾ ਸਾਹਿਬ ਸ੍ਰੀ Guru gobind singh ji ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਇਸ ਸ਼ਹਾਦਤ ਨੂੰ ਹਮੇਸ਼ਾ ਹੀ ਯਾਦ ਰੱਖਦੇ ਨੇ, ਤਾਂ ਕਿ ਇਹ ਸਿਰਫ ਇੱਕ ਸ਼ਹਾਦਤ ਦਾ ਵਾਕਿਆ ਨਹੀਂ ਹੈ, ਇਹ ਸਾਡਾ ਉਹ ਵਿਰਸਾ ਹੈ, ਇਹ ਸਾਡੀ ਉਹ ਰੋਸ਼ਨੀ ਹੈ ਜਿਹਨੂੰ ਦੇਖ ਕੇ ਅਸੀਂ ਆਪਣੀ ਮੰਜ਼ਿਲ ਦੇ ਵੱਲ ਵਧ ਰਹੇ ਹਾਂ।
ਯਾਦ ਰੱਖਦੇ। ਬਿਲਕੁਲ। ਹੂੰ, ਬਿਲਕੁਲ, ਹੱਕ ਸੱਚ ਦੀ ਗੱਲ ਹੈ।
ਅਸੀਂ ਹਮੇਸ਼ਾ ਇਸ ਗੱਲ ਦੇ ਉੱਤੇ ਬੜਾ ਮਾਣ ਮਹਿਸੂਸ ਕੀਤਾ ਹੈ ਕਿ ਦਸਮ ਪਿਤਾ ਸਾਹਿਬ ਸ੍ਰੀ Guru gobind singh ji ਮਹਾਰਾਜ ਨੇ ਜਿਹੜੀ ਜੰਗ ਦੀ ਇਬਤਦਾ ਕੀਤੀ, ਉਹਨਾਂ ਨੇ ਜਿਹੜੀ ਸ਼ਮਸ਼ੀਰ ਚੱਕੀ, ਉਹ ਇਸਲਾਮ ਦੇ ਖਿਲਾਫ ਨਹੀਂ, ਬਲਕਿ ਅਗਰ ਅਸੀਂ Itihas ਪੜ੍ਹਾਂਗੇ ਉਸ ਵੇਲੇ ਦੀ ਜ਼ਾਲਮ ਸਰਕਾਰਾਂ ਦੇ ਖਿਲਾਫ ਸੀ।
ਜ਼ਾਲਮ।
ਤੇ ਤੁਸੀਂ ਕੀ ਸਮਝਦੇ ਹੋ ਸਾਨੂੰ ਕੀ ਸੁਨੇਹਾ ਮਿਲਦਾ ਹੈ? ਇਸ ਸ਼ਹਾਦਤ ਦਾ ਪਹਿਲਾ ਸੁਨੇਹਾ ਪੰਜਾਬ ਦੇ ਅਣਖੀ ਬੱਚਿਆਂ ਨੂੰ ਇਹ ਹੈ ਕਿ ਅਸੀਂ ਆਪਣੇ ਗੁਰੂ ਦੀ ਪੈਰਵੀ ਕਰਨੀ ਹੈ, ਆਪਣੇ ਮਾਂ-ਬਾਪ ਦੀ ਪੈਰਵੀ ਕਰਨੀ ਹੈ, ਆਪਣੇ ਉਸਤਾਦ ਦੀ ਪੈਰਵੀ ਕਰਨੀ ਹੈ।
ਬਿਲਕੁਲ,
ਬਿਲਕੁਲ ਸਹੀ ਗੱਲ ਹੈ।
ਸਿਰਫ ਪੰਜਾਬ ਦੀ ਧਰਤੀ ਤੇ ਉਹ ਇਕੱਲੀ ਇੱਕ ਸ਼ਖਸੀਅਤ ਹੈ ਜਿਨ੍ਹਾਂ ਦੇ ਪਿਤਾ ਨੇ ਵੀ ਸ਼ਹਾਦਤ ਦਿੱਤੀ, ਜਿਨ੍ਹਾਂ ਦੇ ਸਾਰੇ ਖਾਨਦਾਨ ਨੇ ਵੀ ਸ਼ਹਾਦਤ ਦਿੱਤੀ, ਤੇ ਅੱਜ ਅਸੀਂ ਉਸ ਸ਼ਹਾਦਤ ਨੂੰ ਸਿਰਫ ਗਾਣਿਆਂ ਤੱਕ ਮਹਦੂਦ ਕਰ ਲਿਆ।
ਇਹ ਇਹ ਅਸਲ ਮਾੜੀ ਗੱਲ ਹੈ। ਅਸਲ ਗੱਲ ਜੇ ਹੈ।
ਇਹ ਜਿਹੜਾ ਸ਼ਹਾਦਤ ਦਾ ਮਹੀਨਾ ਹੈ, ਸਿਰਫ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਨਾਨਕ ਨਾਮ ਲੇਵਾ ਜਿਹੜੇ ਲੋਕ ਨੇ, ਉਹ ਦਸਮ ਪਿਤਾ ਸਾਹਿਬ ਸ੍ਰੀ Guru gobind singh ji ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਇਸ ਸ਼ਹਾਦਤ ਨੂੰ ਹਮੇਸ਼ਾ ਹੀ ਯਾਦ ਰੱਖਦੇ ਨੇ, ਤਾਂ ਕਿ ਇਹ ਸਿਰਫ ਇੱਕ ਸ਼ਹਾਦਤ ਦਾ ਵਾਕਿਆ ਨਹੀਂ ਹੈ, ਇਹ ਸਾਡਾ ਉਹ ਵਿਰਸਾ ਹੈ, ਇਹ ਸਾਡੀ ਉਹ ਰੋਸ਼ਨੀ ਹੈ ਜਿਹਨੂੰ ਦੇਖ ਕੇ ਅਸੀਂ ਆਪਣੀ ਮੰਜ਼ਿਲ ਦੇ ਵੱਲ ਵਧ ਰਹੇ ਹਾਂ।
ਅਸਲ ਗੱਲ।
ਮੈਂ ਅੱਜ ਬੜਾ ਰਿਣੀ ਹਾਂ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਸਰਦਾਰ ਪ੍ਰਗਟ ਸਿੰਘ ਹੋਰਾਂ ਦਾ ਔਰ ਸਾਡੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਅਲਾਇੰਸ ਆਫ ਸਿੱਖ ਤੋਂ ਸਰਦਾਰ ਪਰਮਪਾਲ ਸਿੰਘ ਜੀ ਔਰ ਸਰਦਾਰ ਸੁਖਦੇਵ ਸਿੰਘ ਜੀ ਫਗਵਾੜਾ ਹੋਰਾਂ ਨੇ ਇੱਕ ਮਸ਼ਵਰਾ ਕਰਕੇ ਪਹਿਲੀ ਵਾਰ ਅਸੀਂ ਪੰਜਾਬ ਦੇ ਸਾਰੇ ਉਹਨਾਂ ਬੱਚਿਆਂ ਦੇ ਨਾਲ ਸਿੱਖਿਆ ਵਿਭਾਗ ਦੇ ਵੱਲੋਂ ਰੂਬਰੂ ਹੋ ਰਹੇ ਹਾਂ। ਤੇ ਇਸ ਲਈ ਸਭ ਤੋਂ ਪਹਿਲਾਂ ਮੈਂ ਸਾਰੇ ਸੁਣ ਰਹੇ ਬੱਚਿਆਂ ਨੂੰ, ਅਧਿਆਪਕਾਂ ਨੂੰ, ਸਿੱਖਿਆ ਮੰਤਰੀ ਜੀ ਨੂੰ, ਤੁਹਾਨੂੰ ਸਭ ਨੂੰ ਆਪਣੇ ਵੱਲੋਂ ਸਲਾਮ ਪੇਸ਼ ਕਰਦਾ। ਔਰ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਸ਼ਹਾਦਤ ਦੇ ਮਕਸਦ ਨੂੰ ਹਮੇਸ਼ਾ ਸਮਝੀਦਾ ਹੈ। ਔਰ ਮੈਨੂੰ ਬਾਰ-ਬਾਰ ਹਮੇਸ਼ਾ ਮੇਰੀ ਅਕਸਰ ਸਿੱਖ Itihas ਦੇ ਉੱਤੇ ਚਰਚਾ ਲੋਕਾਂ ਨਾਲ ਹੁੰਦੀ ਹੈ, ਅਕਸਰ ਗੁਰਦੁਆਰਾ ਸਾਹਿਬਾਨ 'ਚ ਮੇਰਾ ਜਾਣਾ ਹੁੰਦਾ ਹੈ। ਅਸੀਂ ਹਮੇਸ਼ਾ ਇਸ ਗੱਲ ਦੇ ਉੱਤੇ ਬੜਾ ਮਾਣ ਮਹਿਸੂਸ ਕੀਤਾ ਹੈ ਕਿ ਦਸਮ ਪਿਤਾ ਸਾਹਿਬ ਸ੍ਰੀ Guru gobind singh ji ਮਹਾਰਾਜ ਨੇ ਜਿਹੜੀ ਜੰਗ ਦੀ ਇਬਤਦਾ ਕੀਤੀ, ਉਹਨਾਂ ਨੇ ਜਿਹੜੀ ਸ਼ਮਸ਼ੀਰ ਚੱਕੀ, ਉਹ ਇਸਲਾਮ ਦੇ ਖਿਲਾਫ ਨਹੀਂ, ਬਲਕਿ ਅਗਰ ਅਸੀਂ Itihas ਪੜਾਂਗੇ ਉਸ ਵੇਲੇ ਦੀ ਜ਼ਾਲਮ ਸਰਕਾਰਾਂ ਦੇ ਖਿਲਾਫ ਸੀ।
ਨਹੀਂ, ਜ਼ਾਲਮ।
ਤਾਂ ਹੀ ਇਸਲਾਮ ਦੇ ਮੰਨਣ ਵਾਲੇ ਨਬੀ ਖਾਂ ਤੇ ਗਨੀ ਖਾਂ ਨੇ ਪੀ ਹਜ਼ਰਤ ਸਾਡੇ Guru gobind singh ji ਮਹਾਰਾਜ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ।
ਹੂੰ,
ਤਾਂ ਹੀ ਪੀਰ ਬੁੱਧੂ ਸ਼ਾਹ ਨੇ ਆਪਣੇ ਬੱਚਿਆਂ ਦੀ ਸ਼ਹਾਦਤ ਜਿਹੜੀ ਹੈ ਉਹਨਾਂ ਦੀ ਪੈਰਵੀ ਦੇ ਵਿੱਚ ਦਿੱਤੀ ਹੈ। ਤੇ ਇਹ ਇਹਨਾਂ ਦਾ ਪੈਗਾਮ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਸਾਨੂੰ ਸਮਝਾਈ ਕਿ ਜਦ ਵੀ ਕੋਈ ਸ਼ਖਸੀਅਤ ਹੱਕ ਔਰ ਇਨਸਾਫ ਦੇ ਲਈ ਅੱਗੇ ਵਧੇਗੀ, ਅੱਜ ਵੀ ਇਹ ਜਿਹੜੀ ਸਾਂਝ ਹੈ ਗੁਰੂਆਂ ਦੇ ਨਾਲ ਪਾਈ ਹੋਈ, ਭਾਈ ਮਰਦਾਨੇ ਤੋਂ ਲੈ ਕੇ ਨਬੀ ਖਾਂ ਗਨੀ ਖਾਂ ਤੱਕ ਔਰ ਫਿਰ ਪੀਰ ਬੁੱਧੂ ਸ਼ਾਹ ਰਹਿਮਤੁੱਲਾਹ ਅਲੈਹ ਦੇ ਬੱਚਿਆਂ ਦੀ ਸ਼ਹਾਦਤ ਤੱਕ, ਇਹ ਜਿਹੜੀ ਸਾਂਝ ਹੈ, ਇਸ ਸਾਂਝ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਅੱਜ ਤੁਹਾਡੇ ਦਰਮਿਆਨ ਮੌਜੂਦ ਹਾਂ।
ਉਹਦਾ ਸਾਥ ਦਿਓ। ਹੂੰ,
ਫਿਰ ਮੈਂ ਆਪਣੇ ਬੱਚਿਆਂ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਬੱਚਿਆਂ ਨੂੰ ਖਾਸ ਕਰ, ਕਿ ਅਸੀਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਔਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਅਗਰ ਉਮਰ ਦੇਖਦੇ ਹਾਂ ਔਰ ਉਮਰ ਤੋਂ ਬਾਅਦ ਅਗਰ ਉਹਨਾਂ ਦਾ ਜਜ਼ਬਾ ਦੇਖਦੇ ਹਾਂ, ਤੇ ਤੁਸੀਂ ਕੀ ਸਮਝਦੇ ਹੋ ਸਾਨੂੰ ਕੀ ਸੁਨੇਹਾ ਮਿਲਦਾ ਹੈ? ਇਸ ਸ਼ਹਾਦਤ ਦਾ ਪਹਿਲਾ ਸੁਨੇਹਾ ਪੰਜਾਬ ਦੇ ਅਣਖੀ ਬੱਚਿਆਂ ਨੂੰ ਇਹ ਹੈ ਕਿ ਅਸੀਂ ਆਪਣੇ ਗੁਰੂ ਦੀ ਪੈਰਵੀ ਕਰਨੀ ਹੈ, ਆਪਣੇ ਮਾਂ-ਬਾਪ ਦੀ ਪੈਰਵੀ ਕਰਨੀ ਹੈ, ਆਪਣੇ ਉਸਤਾਦ ਦੀ ਪੈਰਵੀ ਕਰਨੀ ਹੈ।
ਕਰਨੀ ਹੈ।
ਅਣਖ ਦਾ ਮਤਲਬ ਕਿਸੇ ਦੇ ਨਾਲ ਬਿਲਾ ਵਜ੍ਹਾ ਲੜਨਾ ਨਹੀਂ ਹੁੰਦਾ, ਅਣਖ ਦਾ ਮਤਲਬ ਆਪਣੇ ਅਸੂਲਾਂ ਦੇ ਉੱਤੇ ਕਾਇਮ ਰਹਿਣਾ ਹੁੰਦਾ।
ਹੂੰ,
ਤੇ ਸਭ ਤੋਂ ਵੱਡੀ ਸ਼ਹਾਦਤ ਜਿਹੜੀ ਫਤਿਹ ਸਿੰਘ ਜੀ ਦੀ ਸਾਹਿਬਜ਼ਾਦਿਆਂ ਦੀ ਹੈ ਸ਼ਹਾਦਤ, ਔਰ ਉਹਨਾਂ ਦੇ ਦੂਸਰੇ ਭਰਾਵਾਂ ਨੂੰ ਦੇਖ ਲਓ, ਸਾਹਿਬਜ਼ਾਦਾ ਅਜੀਤ ਸਿੰਘ ਜੀ ਐਸੀ ਹਾਲਤ ਦੇ ਵਿੱਚ ਜੰਗ ਲਈ ਲੜਨ ਲਈ ਨਿਕਲੇ ਜਦ ਸਾਥੀਆਂ ਨੇ ਕਈਆਂ ਨੇ ਕਿਹਾ ਕਿ ਸਾਹਮਣੇ ਫੌਜ ਬਹੁਤ ਵੱਡੀ ਹੈ, ਲੇਕਿਨ ਉਹਨਾਂ ਨੇ ਫੌਜ ਦੀ ਪਰਵਾਹ ਨਹੀਂ ਕੀਤੀ, ਆਪਣੇ ਪਿਤਾ ਸਾਹਿਬ ਸ੍ਰੀ Guru gobind singh ji ਮਹਾਰਾਜ ਦੇ ਮਕਸਦ ਨੂੰ ਆਪਣੇ ਸਾਹਮਣੇ ਰੱਖਿਆ, ਆਪਣੇ ਟੀਚੇ ਨੂੰ ਆਪਣੇ ਸਾਹਮਣੇ ਰੱਖਿਆ।
ਨਹੀਂ ਕੀਤੀ।
ਅੱਜ ਅਗਰ ਅਸੀਂ ਇਸ ਸ਼ਹਾਦਤ ਨੂੰ ਸੱਚਾ ਸਲਾਮ ਦੇਣਾ ਚਾਹੁੰਦੇ ਹਾਂ, ਕਿ ਅਸੀਂ ਆਪਣੇ ਸਾਹਿਬਜ਼ਾਦਿਆਂ ਵਾਂਗੂ ਸੱਚ ਬੋਲਣ ਦੀ ਜੁਰਤ ਰੱਖਦੇ ਹਾਂ?
ਹੂੰ,
ਕੀ ਅਸੀਂ ਉਸ ਟੀਚੇ ਦੇ ਉੱਤੇ ਕਾਇਮ ਰਹਿ ਸਕਦੇ ਹਾਂ ਜਿਹੜਾ ਟੀਚਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਔਰ ਫਤਿਹ ਸਿੰਘ ਨੇ ਨੀਹਾਂ 'ਚ ਖੜੇ ਹੋ ਕੇ ਦਿੱਤਾ? ਜਦ ਨੀਹਾਂ 'ਚ ਚਿਣਨ ਵਾਲੇ ਲੋਕ ਘਬਰਾ ਗਏ, ਜਦ ਨਵਾਬ ਮਲੇਰਕੋਟਲਾ ਨੇ ਹਾ ਦਾ ਨਾਰਾ ਮਾਰਿਆ, ਜਦ ਸੂਬਾ ਸਰਹੰਦ ਦੀ ਬੀਵੀ ਜਿਹੜੀ ਹੈ ਉਹ ਤੜਪ ਗਈ ਇੱਕ ਵਾਰੀ, ਉਸ ਤੋਂ ਬਾਵਜੂਦ Sahibzaade ਆਪਣੀ ਮਾਤਾ ਨੂੰ, ਆਪਣੀ ਦਾਦੀ ਨੂੰ ਕਹਿੰਦੇ ਨੇ ਕਿ ਤੁਸੀਂ ਸਾਡਾ ਕਦੀ ਸਾਥ ਨਹੀਂ ਛੱਡਿਆ, ਅਸੀਂ ਚੱਲੇ ਹਾਂ, ਤੁਸੀਂ ਵੀ ਪਿੱਛੇ ਪਿੱਛੇ ਆ ਜਾਓ।
ਅਸਲ ਇਹ ਮਕਸਦ ਹੈ।
ਅੱਜ ਦਾ ਛੇ ਸਾਲ ਦਾ ਬੱਚਾ, ਸਾਡਾ ਦਸ ਸਾਲ ਦਾ ਬੱਚਾ, ਉਹ ਤਾਂ ਮਾਂ-ਬਾਪ ਦਾ ਕਹਿਣਾ ਮੰਨਣ ਲਈ ਤਿਆਰ ਨਹੀਂ ਹੈ, ਮਾਂ-ਬਾਪ ਦੀ ਗੱਲ ਸੁਣਨ ਲਈ ਤਿਆਰ ਨਹੀਂ, ਉਸਤਾਦ ਦੀ ਗੱਲ ਸੁਣਨ ਲਈ ਤਿਆਰ ਨਹੀਂ। ਇਹ ਸ਼ਹਾਦਤ ਉਹਨਾਂ ਬੱਚਿਆਂ ਦੇ ਲਈ ਵੀ ਇੱਕ ਸੀਖ ਹੈ, ਸਾਨੂੰ ਦੱਸਦੀ ਹੈ ਇਹ ਸ਼ਹਾਦਤ ਕਿ ਅੱਜ ਪੂਰੀ ਦੁਨੀਆ 'ਚ ਅਸੀਂ ਜਿਹੜਾ ਨਾਮ ਕਮਾਇਆ। ਮੈਂ ਇੱਕ ਗੱਲ ਬਾਰ-ਬਾਰ ਲੋਕਾਂ ਨੂੰ ਕਹਿਣਾ ਹੁੰਦਾ, ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ Guru gobind singh ji ਮਹਾਰਾਜ ਤੱਕ ਪੰਜਾਬ ਜਿਹੜਾ ਹੈ ਨਾ, ਇਹ ਗੁਰੂ ਪੰਜਾਬ ਦੇ ਨਾਂ ਤੋਂ ਨਹੀਂ ਜਾਣੇ ਜਾਂਦੇ, ਗੁਰੂਆਂ ਦੇ ਨਾਂ ਤੋਂ ਪੰਜਾਬ ਜਾਣਿਆ ਜਾਂਦਾ ਹੈ। ਇਸ ਗੱਲ ਨੂੰ ਆਪਣੀ ਦਿਲ ਦੀ ਤਖਤੀ ਦੇ ਉੱਤੇ ਲਿਖੋ ਔਰ ਉਸ ਠੰਡੇ ਬੁਰਜ ਨੂੰ ਕਦੀ ਜਾ ਕੇ ਦੇਖੋ, ਔਰ ਜਿੱਥੇ ਸ਼ਹਾਦਤ ਹੋਈ ਉਸ ਜਗ੍ਹਾ ਤੇ ਅਗਰ ਜਾਓਗੇ, ਜੋਗੀ ਅੱਲਾ ਯਾਰ ਖਾਂ ਇੱਕ ਮੁਸਲਮਾਨ ਸੀ, ਔਰ ਜਦ ਕਲਮ ਚੱਕਿਆ ਵਕਤ ਦੇ ਹੁਕਮਰਾਨਾਂ ਨੇ ਔਰ ਬਥੇਰਿਆਂ ਨੇ ਕਿਹਾ ਵੀ ਤੂੰ ਮੁਸਲਮਾਨ ਹੋ ਕੇ ਵਕਤ ਦੇ ਮੁਸਲਮਾਨ ਹਾਕਮ ਦੇ ਖਿਲਾਫ ਲਿਖੇਗਾ, ਲੇਕਿਨ ਮੁਸਲਮਾਨ ਵੀ ਉਹ ਹੁੰਦਾ ਜਿਹੜਾ ਸੱਚ ਔਰ ਇਨਸਾਫ ਦੇ ਲਈ ਜ਼ਾਲਮ ਦੇ ਖਿਲਾਫ ਲਿਖੇ, ਜਿਹੜਾ ਵਕਤ ਦੇ ਹੁਕਮਰਾਨਾਂ ਦੇ ਅੱਗੇ ਝੁਕ ਜਾਏ, ਮੈਂ ਉਹ ਸਮਝਦਾ ਉਹ ਚੰਗਾ ਮੁਸਲਮਾਨ ਵੀ ਨਹੀਂ ਹੋ ਸਕਦਾ।
ਹੱਕ ਦੀ ਗੱਲ ਕਰੇ।
ਅੱਜ ਮੈਂ ਬਾਰ-ਬਾਰ ਅਸੀਂ ਜਦ ਉਸ ਸ਼ਹਾਦਤ ਨੂੰ ਯਾਦ ਕਰਦੇ ਹਾਂ, ਅਕਸਰ ਮੈਂ ਕਈ ਵਾਰ ਇਕੱਲਾ ਬੈਠ ਕੇ, ਖਾਸ ਕਰ ਜਦੋਂ ਸਾਹਿਬ ਸ਼੍ਰੀ ਦਸਮ ਪਿਤਾ Guru gobind singh ji ਮਹਾਰਾਜ ਦਾ ਜ਼ਿਕਰ ਆਉਂਦਾ ਹੈ ਤੇ ਜਿਸਮ 'ਚ ਅਜੀਬ ਜਿਹੀ ਹਰਾਰਤ ਪੈਦਾ ਹੋ ਜਾਂਦੀ ਹੈ ਕਿ ਸਿਰਫ ਪੰਜਾਬ ਦੀ ਧਰਤੀ ਤੇ ਉਹ ਇਕੱਲੀ ਇੱਕ ਸ਼ਖਸੀਅਤ ਹੈ ਜਿਨ੍ਹਾਂ ਦੇ ਪਿਤਾ ਨੇ ਵੀ ਸ਼ਹਾਦਤ ਦਿੱਤੀ, ਜਿਨ੍ਹਾਂ ਦੇ ਸਾਰੇ ਖਾਨਦਾਨ ਨੇ ਵੀ ਸ਼ਹਾਦਤ ਦਿੱਤੀ, ਤੇ ਅੱਜ ਅਸੀਂ ਉਸ ਸ਼ਹਾਦਤ ਨੂੰ ਸਿਰਫ ਗਾਣਿਆਂ ਤੱਕ ਮਹਦੂਦ ਕਰ ਲਿਆ।
ਹੂੰ ਇਹ ਹਕੀਕਤ ਹੈ, ਬਿਲਕੁਲ ਸਹੀ ਗੱਲ ਹੈ।
ਅਸੀਂ ਉਸ ਸ਼ਹਾਦਤ ਨੂੰ ਇੱਕ ਰਸਮ ਸਮਝਣ ਲੱਗ ਪਏ ਹਾਂ। ਰਸਮ ਉਹ ਨਹੀਂ ਹੈ। ਕਿਸੇ ਨੇ ਕਿਹਾ ਕਿ ਫਨਾ ਫਿੱਲਾ ਕੀ ਮਜ਼ਹਰ ਮੇਂ ਬਕਾ ਕਾ ਰਾਜ਼ ਮੁਜ਼ਮਿਰ ਹੈ। ਉਹ ਕਹਿੰਦਾ ਜਿਹੜਾ ਮਿਟ ਜਾਣ ਵਾਲੀ ਗੱਲ ਹੈ ਨਾ, ਇਹਦੇ ਅੰਦਰ ਜਦੋਂ ਜਾਓਗੇ ਤੇ ਉਹਦੇ 'ਚ ਹੀ ਬਕਾ ਯਾਨੀ ਤਰੱਕੀ ਲਿਖੀ ਹੋਈ ਹੈ। ਫਨਾ ਫਿੱਲਾ ਕੀ ਮਜ਼ਹਰ ਮੇਂ ਬਕਾ ਕਾ ਰਾਜ਼ ਮੁਜ਼ਮਿਰ ਹੈ, ਜਿਨ੍ਹੇਂ ਮਰਨਾ ਨਹੀਂ ਆਤਾ ਉਨ੍ਹੇਂ ਜੀਣਾ ਨਹੀਂ ਆਤਾ।
ਓਏ ਹੋਏ ਹੋਏ ਹੋਏ, ਕਮਾਲ,
ਜਿਹੜੇ ਮਰਨ ਦਾ ਜਜ਼ਬਾ ਨਹੀਂ ਰੱਖਦੇ, ਜਿਹੜੇ ਕੌਮ ਲਈ ਕੁਝ ਕਰ ਗੁਜ਼ਰਨ ਦਾ ਜਜ਼ਬਾ ਨਹੀਂ ਰੱਖਦੇ, ਉਹ ਲੋਕ ਜੀ ਨਹੀਂ ਸਕਦੇ।
ਜੀ ਨਹੀਂ ਸਕਦੇ।
ਮੈਂ ਬਾਰ-ਬਾਰ ਜਦ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੇਖਦਾ, ਮੇਰਾ ਦਿਲ ਬਾਰ-ਬਾਰ ਇਹ ਕਹਿੰਦਾ, ਅਸੀਂ ਆਪਣੇ ਆਉਣ ਵਾਲੀ ਨਸਲਾਂ ਨੂੰ ਸਮਝਾਉਂਦੇ ਹਾਂ ਕਿ ਦੇਖੋ ਇਹਨਾਂ ਬੱਚਿਆਂ ਨੇ ਸ਼ਹਾਦਤ ਇਸ ਤਰ੍ਹਾਂ ਦਿੱਤੀ ਕਿ ਆਪਣੇ ਗੁਰੂ ਪਿਤਾ ਦੀ ਪੈਰਵੀ ਦੇ ਉੱਤੇ ਕਾਇਮ ਸੀ। ਇਹ ਕਿਉਂ ਭੁੱਲ ਜਾਂਦੇ ਹੋ ਕਿ ਉਹਨਾਂ ਛੋਟੇ-ਛੋਟੇ ਬੱਚਿਆਂ ਨੂੰ ਕਿਹਨੇ ਸਮਝਾਇਆ ਕਿ ਤੁਸੀਂ ਆਪਣੇ ਖੁਦਾ ਦੇ ਲਈ, ਆਪਣੇ ਰੱਬ ਦੇ ਲਈ, ਵਾਹਿਗੁਰੂ ਦੇ ਲਈ ਕੁਰਬਾਨੀ ਦੇਣੀ ਹੈ? ਉਹਨਾਂ ਬੱਚਿਆਂ ਦੀ ਇਹ ਤਰਬੀਅਤ ਕਿਹਨੇ ਕੀਤੀ ਕਿ ਜਦ ਜ਼ਾਲਿਮ ਦੀ ਕਚਹਿਰੀ 'ਚ ਜਾਓਗੇ ਉੱਥੇ ਸੱਚ ਬੋਲਣ ਤੋਂ ਇਨਕਾਰ ਨਹੀਂ ਕਰਨਾ।
ਡਟ ਜਾਣਾ।
ਉਹਨਾਂ ਨੂੰ ਇਹ ਤਰਬੀਅਤ ਕਿਹਨੇ ਦਿੱਤੀ ਹੈ? ਸਿੱਖਿਆ ਉਹਨਾਂ ਨੂੰ ਕਿੱਥੋਂ ਮਿਲੀ ਹੈ ਕਿ ਜਦ ਤੁਹਾਡੇ ਲਈ ਮੌਤ ਦਾ ਸਜ਼ਾ ਦਾ ਵੀ ਐਲਾਨ ਹੋ ਜਾਏ ਤੇ ਫਿਰ ਆਪਣੀ ਪੱਗ, ਆਪਣਾ ਸਿਰ ਨੀਵਾਂ ਨਹੀਂ ਕਰਨਾ, ਉੱਚਾ ਰੱਖਣਾ ਹੈ।
ਤੇ ਤੁਸੀਂ ਪਿੱਛੇ ਨਹੀਂ ਹਟਣਾ।
ਇਹ ਸਿੱਖਿਆ ਉਹਨਾਂ ਨੂੰ ਗੁਰੂ ਨੇ ਦਿੱਤੀ, ਉਹਨਾਂ ਦੇ ਪਿਤਾ ਨੇ ਦਿੱਤੀ, ਉਹਨਾਂ ਦੀ ਮਾਤਾ ਨੇ ਦਿੱਤੀ। ਤੇ ਮੈਂ ਅੱਜ ਦੇ ਮੌਕੇ ਤੇ ਪੂਰੇ ਪੰਜਾਬ ਦੇ ਔਰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਵੀ ਉਹਨਾਂ ਚੰਗੇ ਮਾਂ-ਬਾਪ 'ਚ ਕਿਆ ਬਣਨਾ ਚਾਹੁੰਦੇ ਹਾਂ?
ਹੂੰ,
ਕਿ ਅਸੀਂ ਵੀ ਆਪਣੀ ਔਲਾਦ ਨੂੰ ਕਦੀ ਸਿੱਖਿਆ ਦਿੱਤੀ ਹੈ ਕਿ ਜਿਹੜਾ ਰਾਹ 'ਚ ਗਰੀਬ ਆਦਮੀ ਜਾ ਰਿਹਾ ਉਹਦਾ ਸਤਿਕਾਰ ਕਰ ਲਈਏ, ਕਿ ਜਿਹੜਾ ਸਾਡਾ ਉਸਤਾਦ, ਸਾਡਾ ਟੀਚਰ, ਭਾਵੇਂ ਉਹ ਸਾਡੇ ਤੋਂ ਨੀਵੇਂ ਘਰ ਦਾ ਹੈ, ਹਮੇਸ਼ਾ ਅਸੀਂ ਉਹਦੇ ਅੱਗੇ ਹੱਥ ਬੰਨ੍ਹ ਕੇ ਖੜੇ ਹੋਈਏ? ਕੀ ਅਸੀਂ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਸਿੱਖਿਆ ਦਿੰਨੇ ਕਿ ਆਪਣੇ ਦਾਦਾ ਦਾਦੀ ਦੇ ਸਾਹਮਣੇ ਨਹੀਂ ਬੋਲਣਾ? ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇ ਰਹੇ ਹਾਂ ਕਿ ਮਾਂ-ਬਾਪ ਦਾ ਕਹਿਣਾ ਮੰਨਣਾ, ਇਹਨਾਂ ਨੇ ਜੋ ਖਵਾਣ ਖਾਣ ਲਈ ਦੇ ਦਿੱਤਾ ਉਹੀ ਖਾ ਕੇ ਰੱਬ ਦਾ ਸ਼ੁਕਰ ਅਦਾ ਕਰਨਾ ਹੈ? ਇਹ ਇਸ ਸ਼ਹਾਦਤ ਦੀਆਂ ਉਹ ਰਿਵਾਇਤਾਂ ਹੈ ਜਿਨ੍ਹਾਂ ਰਿਵਾਇਤਾਂ ਨੂੰ ਅਸੀਂ ਭੁੱਲ ਗਏ, ਔਰ ਅਗਰ ਅਸੀਂ ਰਿਵਾਇਤਾਂ ਨੂੰ ਭੁੱਲਾਂਗੇ ਤੇ ਫਿਰ ਉਹ ਅੱਛੇ ਬੰਦੇ ਨਹੀਂ ਬਣਾਂਗੇ। ਇਹਨਾਂ ਰਿਵਾਇਤਾਂ ਨੂੰ ਯਾਦ ਕਰਨਾ ਹੈ। ਅਸੀਂ ਦੁਸ਼ਮਣ ਦੇ ਅੱਗੇ ਉਦੋਂ ਡਟ ਕੇ ਖੜਦੇ ਹਾਂ ਜਦੋਂ ਅਸੀਂ ਹਲਾਲ ਖਾਂਦੇ ਹਾਂ। ਅਸੀਂ ਦੁਸ਼ਮਣ ਦੇ ਅੱਗੇ ਉਦੋਂ ਡਟ ਕੇ ਖੜਦੇ ਹਾਂ ਜਦੋਂ ਅਸੀਂ ਆਪਣੇ ਮਾਂ-ਬਾਪ ਦੇ ਵਫਾਦਾਰ ਬਣਦੇ ਹਾਂ। ਅਸੀਂ ਦੁਸ਼ਮਣ ਦੇ ਅੱਗੇ ਉਦੋਂ ਡਟ ਕੇ ਖੜਦੇ ਹਾਂ ਜਦੋਂ ਅਸੀਂ ਆਪਣੇ ਗੁਰੂ ਦੇ ਵਫਾਦਾਰ ਹੁੰਦੇ ਹਾਂ।
ਬਿਲਕੁਲ।
ਔਰ ਜਿਹੜਾ ਬੰਦਾ ਥਾਂ ਥਾਂ ਗੁਰੂ ਬਦਲ ਲਵੇ ਔਰ ਥਾਂ ਥਾਂ ਆਪਣੇ ਸਜਦੇ ਦੀ ਜਗ੍ਹਾ ਬਦਲ ਲਏ, ਉਹ ਕਿੱਥੋਂ ਦਾ ਵਫਾਦਾਰ ਹੋ ਸਕਦਾ ਹੈ?
ਕਦੀ ਕਾਮਯਾਬ ਹੋ ਸਕਦਾ।
ਇਹ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਕਚਹਿਰੀ ਦੇ ਵਿੱਚ ਕਿਹਾ ਨਾ ਸੂਬਾ ਸਰਹੰਦ ਨੂੰ, ਵਜ਼ੀਰ ਖਾਨ ਨੂੰ ਕਿਹਾ ਨਾ ਕਿ ਅਸੀਂ ਤੇਰਾ ਕਹਿਣਾ ਮੰਨਣ ਵਾਲੇ ਨਹੀਂ, ਜਦ ਕਿ ਕਾਜ਼ੀ ਵੀ ਕਹਿ ਰਿਹਾ ਕਿ ਇਸਲਾਮ ਇਸ ਗੱਲ ਤੋਂ ਮਨਾ ਕਰਦਾ ਹੈ, ਔਰ ਲੇਕਿਨ ਵਕਤ ਦਾ ਹੁਕਮਰਾਨ ਚਾਹੁੰਦਾ ਹੈ ਕਿ ਧਰਮ ਮੇਰੇ ਮੁਤਾਬਕ ਫੈਸਲਾ ਕਰੇ। ਭਾਵੇਂ ਉਸ ਵੇਲੇ ਦੇ ਕਾਜ਼ੀ ਨੇ ਉਸ ਵੇਲੇ ਦੇ ਬਾਦਸ਼ਾਹ ਦੇ ਮੁਤਾਬਕ ਫੈਸਲਾ ਕੀਤਾ, ਲੇਕਿਨ ਕੁਰਾਨ ਦੇ ਮੁਤਾਬਕ, ਇਸਲਾਮ ਦੇ ਮੁਤਾਬਕ ਉਹ ਕਾਜ਼ੀ ਵੀ ਜ਼ਾਲਮਾਂ 'ਚ ਲਿਖਿਆ ਗਿਆ, ਉਹ ਬਾਦਸ਼ਾਹ ਵੀ ਜ਼ਾਲਮਾਂ ਦੇ ਵਿੱਚ ਲਿਖਿਆ ਗਿਆ। ਤੇ ਆਓ ਇਸ ਸ਼ਹਾਦਤ ਨੂੰ ਇੱਕ ਵਾਰੀ ਅਸੀਂ ਸਲਾਮ ਕਰੀਏ। ਔਰ ਉਹ ਸਲਾਮ ਇਦਾਂ ਨਹੀਂ, ਉਹ ਸਲਾਮ ਇਦਾਂ ਕਰਨਾ ਹੈ ਕਿ ਅੱਜ ਅਸੀਂ ਇਸ ਗੱਲ ਦੇ ਉੱਤੇ ਪੱਕਾ ਪ੍ਰਣ ਕਰ ਲਈਏ ਕਿ ਮੈਂ ਵੀ ਬਾਬਾ ਜੀ ਵਾਂਗੂ ਝੂਠ ਨਹੀਂ ਬੋਲਣਾ, ਮੈਂ ਬਾਬਾ ਜੀ ਵਾਂਗੂ ਕਿਸੇ ਦਾ ਦਿਲ ਨਹੀਂ ਦੁਖਾਣਾ, ਮੈਂ ਅਗਰ ਸਮਾਂ ਆਇਆ ਤੇ ਬਾਬਾ ਜੀ ਵਾਂਗੂ ਸੱਚ ਬੋਲਣਾ ਹੈ, ਮੈਂ ਗਰੀਬ ਦੀ ਮਦਦ ਕਰਨੀ ਹੈ, ਮੈਂ ਆਪਣੇ ਮਾਂ-ਬਾਪ ਦਾ ਸਤਿਕਾਰ ਕਰਨਾ ਹੈ, ਮੈਂ ਆਪਣੇ ਨਾਲ ਪੜ੍ਹਨ ਵਾਲਿਆਂ ਦਾ ਦਿਲ ਨਹੀਂ ਦੁਖਾਣਾ, ਮੈਂ ਆਪਣੇ ਅਧਿਆਪਕਾਂ ਦਾ ਸਤਿਕਾਰ ਕਰਨਾ ਹੈ। ਜਦ ਅਸੀਂ ਸ਼ਹਾਦਤ ਦੇ ਇਹਨਾਂ ਜ਼ੁਮਰਿਆਂ ਨੂੰ ਦੇਖਾਂਗੇ, ਇਹ ਤਾਂ ਬਹੁਤ ਉੱਚ ਚੋਟੀ ਦਾ ਪਰਿਵਾਰ ਹੈ ਜਿਹੜਾ ਸਾਹਿਬ ਸ੍ਰੀ Guru gobind singh ji ਮਹਾਰਾਜ ਦਾ ਪਰਿਵਾਰ ਹੈ। ਮੈਂ ਬਹੁਤ ਛੋਟਾ ਸੀ, ਮੇਰੇ ਮਰਹੂਮ ਪਿਤਾ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਰਹਿਮਤੁੱਲਾਹ ਅਲੈਹ, ਹੁਣੀ ਦੋ ਤਿੰਨ ਮਹੀਨੇ ਪਹਿਲਾਂ ਉਹਨਾਂ ਦਾ ਇੰਤਕਾਲ ਹੋ ਗਿਆ। ਸਾਨੂੰ ਬਾਰ-ਬਾਰ ਅਸੀਂ ਜਦੋਂ ਸਿੱਖ Itihas ਦੀ ਗੱਲ ਕਰਦੇ ਹੁੰਦੇ ਸੀ, ਸਾਨੂੰ ਕਹਿੰਦੇ ਸੀ ਕਿ ਇਸ Itihas ਦੇ ਵਿੱਚ ਅਗਰ ਸਭ ਤੋਂ ਕੋਈ ਵਲੀਏ ਕਾਮਲ ਹੈ, ਕੋਈ ਵਲੀਆਂ ਦਾ ਵੀ ਸਰਦਾਰ ਹੈ, ਇਸ ਧਰਤੀ ਤੇ ਕੋਈ ਪਹੁੰਚਿਆ ਹੋਇਆ ਬੰਦਾ ਹੈ, ਤੇ ਉਹ ਅੱਜ ਤੱਕ ਸ੍ਰੀ ਸਾਹਿਬ ਸ੍ਰੀ Guru gobind singh ji ਮਹਾਰਾਜ ਦੀ ਸ਼ਖਸੀਅਤ ਹੈ।
ਅਨੰਦਪੁਰ ਸਾਹਿਬ ਦੀ ਧਰਤੀ ਉਹ ਕੋਈ ਉੱਥੇ ਵਿਰਾਸਤ ਨਹੀਂ ਕਾਇਮ ਕੀਤੀ ਗਈ, ਬਲਕਿ ਅਜੀਤ ਨਕਾਲਾ ਰੋਜ਼ ਤਾਂ ਵੱਜਦਾ ਸੀ ਕਿ ਗਰੀਬ ਗੁਰੂ ਸਾਹਿਬ ਤੱਕ ਆ ਜਾਣ, ਆਪਣੀ ਮੁਰਾਦਾਂ ਪਾ ਲੈਣ। ਜਿਨ੍ਹਾਂ ਤੇ ਜ਼ੁਲਮ ਹੋਇਆ ਉਹ ਇੱਥੇ ਤੱਕ ਆ ਜਾਣ, ਆਪਣੀ ਮੁਰਾਦਾਂ ਪਾ ਲੈਣ। ਵਕਤ ਦੇ ਹੁਕਮਰਾਨ, ਚਾਹੇ ਉਹਨਾਂ ਦਾ ਧਰਮ, ਚਾਹੇ ਉਹ ਪਹਾੜੀ ਹਿੰਦੂ ਰਾਜੇ ਹੋਣ, ਚਾਹੇ ਉਹ ਮੁਗਲ ਮੁਸਲਮਾਨ ਰਾਜੇ ਹੋਣ, ਲੇਕਿਨ ਹਮੇਸ਼ਾ ਯਾਦ ਰੱਖੋ, ਕਿਆਮਤ ਤੱਕ ਕਾਇਮ ਉਹਨੇ ਰਹਿਣਾ ਜਿਹਨੇ ਸੱਚ ਬੋਲਿਆ। ਔਰ Guru gobind singh ji ਮਹਾਰਾਜ ਨੇ ਸੱਚ ਦੇ ਉੱਤੇ ਪਹਿਰਾ ਦਿੱਤਾ, ਅੱਜ ਪੂਰੀ ਦੁਨੀਆ 'ਚ ਉਹਨਾਂ ਦਾ ਸਤਿਕਾਰ ਹੋ ਰਿਹਾ ਹੈ। ਤੇ ਆਓ ਇੱਕ ਵਾਰੀ ਪ੍ਰਣ ਕਰ ਲਈਏ। ਮੈਂ ਵਧਾਈ ਦੇਣਾ ਚਾਹੁੰਦਾ ਸਿੱਖਿਆ ਵਿਭਾਗ ਨੂੰ ਕਿ ਤੁਸੀਂ ਬੜਾ ਵੱਡਾ ਉਪਰਾਲਾ, ਔਰ ਮੈਂ ਸਮਝਦਾ ਹਾਂ ਕਿ ਇੱਕ ਸੱਚੀ ਸ਼ਰਧਾਂਜਲੀ।
ਵੀਰੋ, ਤੁਸੀਂ ਦੇਖਿਆ, ਇਹਨਾਂ ਵਿਚਾਰਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਵੈ ਕਿ ਸਿਰਫ ਗਾਣੇ ਵਜਾ ਲੈਣਾ, ਸਿਰਫ ਉਹਨਾਂ ਦੇ ਨਾਮ ਦਾ ਲੰਗਰ ਲਾ ਲੈਣਾ, ਇਹ ਅਸਲ ਸਤਿਕਾਰ ਨਹੀਂ ਹੈ। ਇਹ ਅਸਲ ਉਹਨਾਂ ਦੀ ਸ਼ਹੀਦੀ ਨੂੰ ਯਾਦ ਰੱਖਣਾ, ਮਨਾਉਣਾ ਨਹੀਂ ਹੈ। ਬਲਕਿ ਜਿਹੜੇ ਸ਼ਹੀਦ ਹੈ, ਛੋਟੇ ਨੰਨੇ Sahibzaade ਜਿਨ੍ਹਾਂ ਦੀ ਅੱਜ ਸ਼ਹੀਦੀ ਹੋਈ ਹੈ, ਉਹਦਾ ਅਸਲ ਮਕਸਦ ਇਹ ਹੈ ਕਿ ਅਸੀਂ ਆਪਣੇ ਜਿਹੜਾ ਗੁਰੂ ਹੈ, ਸਾਡੇ ਉਸਤਾਦ ਹੈ, ਉਹਨਾਂ ਦੀ ਸਿੱਖਿਆ ਤੇ ਅਮਲ ਕਰੀਏ। ਜਿਹੜਾ ਸਾਡਾ ਧਰਮ ਹੈ ਉਹਨੂੰ ਦੇ ਉੱਤੇ ਪੂਰੇ ਖਰੇ ਉਤਰੀਏ, ਕਿਸੇ ਨਾਲ ਜ਼ੁਲਮ ਜ਼ਿਆਦਤੀ ਨਾ ਕਰੀਏ, ਕਿਸੇ ਨਾਲ ਝੂਠ ਨਾ ਬੋਲੀਏ, ਕਿਸੇ ਨਾਲ ਦਗਾ ਫਰੇਬ ਨਾ ਕਰੀਏ। ਜਿਹੜੇ ਸਾਡੇ ਵਾਲਦੈਨ ਬੱਚਿਆਂ ਨੂੰ ਹੁਕਮ ਦਿੰਦੇ ਆ, ਉਹਨਾਂ ਨੂੰ ਕਹਿੰਦੇ ਆ ਬੱਚੇ ਆਪਣੇ ਵਾਲਦੈਨ ਦਾ ਕਹਿਣਾ ਮੰਨਣ, ਆਪਣੇ ਦਾਦੀ ਦਾਦੇ ਦਾ ਪਿਆਰ ਕਰਨ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਵੈ ਕਿ ਜਿਹੜੇ ਬੱਚੇ ਆ ਉਹ ਆਪਣੇ ਦਾਦੀ ਦਾਦੇ ਦਾ ਕਿੱਥੇ ਕਹਿਣਾ ਮੰਨਦੇ ਜੀ, ਕਿੱਥੇ ਉਹਨਾਂ ਦੀ ਗੱਲ ਮੰਨਦੇ ਆ, ਮਾਂ ਪਿਓ ਦੇ ਅੱਗੇ ਬਦਤਮੀਜ਼ੀ ਕਰਦੇ ਆ। ਤੇ ਅਸਲ ਮਕਸਦ ਇਹ ਵੈ ਜਿਹੜਾ ਕਹਿੰਦਾ ਵੈ ਕਿ ਮੈਂ ਉਹਨਾਂ ਦੀ ਸ਼ਹਾਦਤ ਨੂੰ ਸਲਾਮ ਪੇਸ਼ ਕਰਨਾ ਵੈ, ਉਹ ਸਲਾਮ ਇੰਝ ਹੀ ਦਿੱਤਾ ਜਾ ਸਕਦਾ ਵੈ ਕਿ ਜਿਹੜੇ ਰਾਸਤੇ ਤੇ ਉਹ ਚੱਲੇ ਆ ਉਸ ਰਾਸਤੇ ਤੇ ਚੱਲਿਆ ਜਾਵੇ। ਜਿਹੜਾ ਬੰਦਾ ਉਸ ਰਾਸਤੇ ਤੇ ਚੱਲਣ ਡਿਆ ਵੈ, ਸਹੀ ਮਾਇਨਿਆਂ ਦੇ ਵਿੱਚ ਉਹ ਸ਼ਹੀਦਾਂ ਨੂੰ ਸਲਾਮ ਪੇਸ਼ ਕਰ ਰਿਹਾ ਵੈ। ਤੇ ਜਿਹੜਾ ਬਸ ਇਸ ਤਰ੍ਹਾਂ ਗਾਣੇ ਸੁਣ ਲਏ ਤੇ ਕਥਾ ਸੁਣ ਲਈਆਂ, ਇਹ ਉਹਨਾਂ ਨੂੰ ਕੋਈ, ਇਹ ਉਹਨਾਂ ਦਾ ਰਾਸਤਾ ਨਹੀਂ ਹੈ, ਇਹ ਉਹਨਾਂ ਨਾਲ ਕੋਈ ਪਿਆਰ ਮੁਹੱਬਤ ਨਹੀਂ ਹੈ। ਉਹਨਾਂ ਨਾਲ ਜਿਹੜਾ ਪਿਆਰ ਮੁਹੱਬਤ ਕਰਦਾ ਵੈ, ਉਹਦਾ ਅਸਲ ਮਕਸਦ ਹੀ ਇਹ ਹੈ ਕਿ ਜਿਹੜੇ ਕੰਮ ਉਹਨਾਂ ਨੇ ਕੀਤੇ ਆ ਉਹੀ ਕੰਮ ਕੀਤੇ ਜਾਣ, ਤੇ ਫਿਰ ਸਹੀ ਮਾਇਨਿਆਂ ਦੇ ਵਿੱਚ ਹੱਕ ਅਦਾ ਹੁੰਦਾ ਵੈ। ਤੇ ਵੀਰੋ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।